ਗਾਰਮਟਪਾਰਕ ਦੇ ਸਟੰਟ ਕਰਨ ਵਾਲੇ ਨੌਜਵਾਨ ਨੂੰ ਪੁਲਿਸ ਵੱਲੋਂ ਚਲਾਨ ਕੱਟ ਕੇ ਦਿੱਤਾ ਕਿ ਆ ਗਿਫਟ ਕਾਕਾ ਆ ਚਾਕਾ ਆਪਣਾ ਗਿਫਟ ਇਹਨੂੰ ਲੈਮੀਨੇਸ਼ਨ ਕਰਾ ਕੇ ਫਰੇਮ ਵਿੱਚ ਚੜਾ ਲਈ ਅਸੀਂ 13 ਮੋਟਰਸਾਈਕਲ ਬੰਦ ਕਰ ਦਿੱਤਾ ਹੈ ਦਰਅਸਲ ਇਹ ਮਾਮਲਾ ਸ਼ਾਰਪੁਰ ਦਾ ਹੈ ਜਿੱਥੇ ਕਿ ਸੜਕ ਦੇ ਕੁਝ ਨੌਜਵਾਨ ਮੋਟਰਸਾਈਕਲ ਤੇ ਬੈਠ ਕੇ ਸਟੰਟ ਕਰ ਰਿਏ ਸੀ ਤੇ ਉਹਨਾਂ ਨੇ ਹੈਲਮਟ ਵੀ ਵੱਡੇ ਵੱਡੇ ਕੰਨਾਂ ਵਾਲੇ ਪਾਏ ਹੋਏ ਸਨ ਜਦੋਂ ਉਸ ਸਟੰਟ ਕਰਨ ਰਿਏ ਸੀ ਤਾਂ ਤਾਕਤ ਪੁਲਸ ਅਫਸਰ ਸਪਾਸ ਭਖਤ ਦੇ ਹੱਥ ਚੜ ਗਏ ਪੁਲਸ ਨੇ ਕਾਰਵਾਈ ਕਰਦੇ ਹੋਏ ਉਹਨਾਂ ਤੇ ਮੋਟਰਸਾਈਕਲ ਬੰਦ ਕਰ ਦਿੱਤੇ ਹਨ ਅਤੇ ਕਿਹਾ ਕਿ ਆਪਣਾ ਗਿਫਟ ਲੈ ਲਵੋ ਲੈਮੀਨੇਸ਼ਨ ਕਰਵਾ ਕੇ ਫਰੇਮ ਵਿੱਚ ਜੜਵਾ ਲਵੋ ਅਤੇ ਆਪਣੇ ਅੱਗੇ ਚਾ ਕੇ ਦੋਸਤਾਂ ਨੂੰ ਵੀ ਦਿਖਾਓ ਤਾਂ ਜੋ ਤੁਸੀਂ ਖੁੱਲੜਬਾਜੀ ਕਰਨ ਤੋਂ ਪਹਿਲਾਂ ਸੋਵਰੀ ਸੋਚੋ ਇਹ ਬਰਦਰ ਮਸਲਾ ਇਹ ਸੀਗਾ ਵੀ ਇੱਥੋਂ 3 ਦਿਨ ਪਹਿਲਾਂ ਨਾ ਇਹ ਸੋਸ਼ਲ ਮੀਡੀਆ ਉੱਪਰ ਚੱਲ ਰਿਹਾ ਸੀਗਾ ਕਿ ਦੋ ਲੜਕਿਆਂ ਨੇ ਜਿਹੜੇ ਰੰਗ-ਬਰੰਗੇ ਜਿਹੜੇ ਹੈਲਮਟ ਵੱਡੇ ਬਣਾ ਕੇ ਉਹਦੇ ਉੱਪਰ ਵੱਡੇ-ਵੱਡੇ ਉਹਨਾਂ ਨੇ ਟੁਆਇ ਟੈਪ ਜਿਦਾਂ ਕੰਨ ਜੇ ਹੁੰਦੇ ਆ ਉਹ ਲਾਏ ਸੀਗੇ ਉਹ ਲਾ ਕੇ ਘੁਮਰੀ ਸੀ ਦੇ ਵਿੱਚੋਂ ਸਟੰਟ ਮਾਰਦੀ ਸੀ ਔਰ ਉਹ ਜਿੱਥੇ ਕੁਮਾਰੇ ਸੀਗੇ ਉਹ ਜਗ੍ਹਾ ਹੈਗੀ ਬਹੁਤ ਰਸ਼ ਵਾਲੀ ਔਰ ਬੜੀ ਤੇਜ਼ ਲੰਗ ਰਹੀ ਸੀ ਉਹਦੇ ਉੱਪਰ ਉਹਦੀ ਜਿਹੜੀ ਵੀਡੀਓ ਵਾਇਰਲ ਹੋਈ ਆ ਉਹ ਚੱਲੀ ਸੋਸ਼ਲ ਮੀਡੀਆ ਦੇ ਵਿੱਚ ਚੱਲੀ ਆ ਤੇ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਭਰਾ ਲੋਕਲ ਉਹਨਾਂ ਨੇ ਵੀ ਪਾਈ ਆ ਉੱਥੋਂ ਸਾਨੂੰ ਜਿਹੜਾ ਜਦੋਂ ਸੋਸ਼ਲ ਮੀਡੀਆ ਤੋਂ ਇਨਫੋਰਮੇਸ਼ਨ ਮਿਲੀ ਆ ਸਾਡਾ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਸੈੱਲ ਹੈ ਉਹਦੇ ਉੱਪਰ ਜਿਹੜੇ ਮਲਾਜ਼ਮ ਲੱਗੇ ਬੜੇ ਤੇਜ਼ ਤਰਾਟ ਮਲਾਜ਼ਮ ਆ ਉਹ ਹਰ ਟਾਈਮ ਉੱਤੇ ਬਾਜ ਵਾਲੀ ਨਿਗਾਹ ਰੱਖਦੇ ਆ ਉਹਨਾਂ ਨੇ ਸਾਨੂੰ ਪਾਈ ਪਈ ਤਾਂ ਦੇਖੋ ਵੀ ਇਹਨਾਂ ਨੂੰ ਮੋਟਰਸਾਈਕਲਾਂ ਨੂੰ ਫੜੋ ਤਿੰਨ ਤੇ ਜੋ ਕਾਨੂੰਨੀ ਕਾਰਵਾਈ ਕਰੋ ਉਹਦੇ ਲਿਹਾਜ਼ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਜਿਹੜੇ ਨੰਬਰ ਕਢਾਏ ਇੱਕ ਅਮਰਸਰ ਦਾ ਨਿਕਲਿਆ ਉਹ ਸੀਗਾ ਅਮਰਸਰ ਜਿਹੜਾ ਹੈਗਾ ਤਰਨਤਾਰਨ ਰੋਡ ਤੇ ਉਹ ਤੋਂ ਫਿਰ ਉਹਦੇ ਸਬੰਧ ਚ ਮੈਂ ਅਮਰਸਰ ਵੀ ਫੋਨ ਕੀਤਾ ਐਸ ਐਚਓ ਬੀ ਡਿਵੀਜ਼ਨ ਐਸ ਐਚਓ ਡੀ ਡਿਵੀਜ਼ਨ ਜੀ ਨੂੰ ਉਹਨਾਂ ਨੇ ਕਿਹਾ ਜੀ ਵਾਕਈ ਕੋਈ ਨਹੀਂ ਆਪਾਂ ਦੇਖਦੇ ਹਾਂ ਵੀ ਜੇ ਮੋਟਰਸਾਈਕਲ ਸਾਡੇ ਕੋਲ ਇੱਥੇ ਹੈਗਾ ਤੇ ਆਪਾਂ ਉੱਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਬੰਦੇ ਭੇਜ ਦਿਓ ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਆਂ ਪਰ ਇਨ ਬੀਟਵੀਨ ਜਿਹੜੇ ਬਾਪਾ ਘੁੰਮ ਰਹੇ ਸੀਗੇ ਬਸ ਸਟੈਂਡ ਰੋਡ ਇਧਰ ਸਿਵਲ ਹਸਪੀਟਲ ਰੋਡ ਤੇ ਇਹ ਮੋਟਰਸਾਈਕਲ ਜਿਹੜਾ ਸੀਗਾ ਸਾਡੇ ਕਾਬੂ ਆ ਗਿਆ ਇਹਨੂੰ ਕਾਗਜ਼ ਪੱਤਰ ਪੁੱਛੇ ਕਿ ਸਾਨੂੰ ਕਾਗਜ਼ ਪੱਤਰ ਸਹੀ ਜਿਹੜੇ ਦਿਖਾ ਨਹੀਂ ਸਕਿਆ ਅਸੀਂ ਮੌਕੇ ਤੇ ਜਿਹੜਾ ਮੋਟਰਸਾਈਕਲ ਬੰਦ ਕਰ ਦਿੱਤਾ ਔਰ ਇਸ ਬੱਚੇ ਨੇ ਗਲਤੀ ਵੀ ਮੰਨੀ ਹੈ ਮੋਟਰਸਾਈਕਲ ਇਹੀ ਲੈ ਕੇ ਆਇਆ ਸੀਗਾ ਪਰ ਇਹ ਮੰਨਿਆ ਨਹੀਂ ਇਹ ਕਹਿ ਰਿਹਾ ਸੀ ਮੈਂ ਨਹੀਂ ਲੈ ਕੇ ਆਇਆ ਜੀ ਕੋਈ ਹੋਰ ਲੈ ਕੇ ਆਇਆ ਸੀਗਾ ਮੋਟਰਸਾਈਕਲ ਇਹੀ ਚਲਾ ਰਿਹਾ ਸੀਗਾ ਇਹ ਅਸਵਲ ਮੌਕੇ ਤੇ ਬਾਂਡ ਕਰ ਦਿੱਤਾ ਗਿਆ। ਬਿਲਕੁਲ ਜੀ ਬਿਲਕੁਲ ਇਹਨੂੰ ਬੰਦ ਕਰ ਦਿੱਤਾ। ਇਹਨੂੰ ਕਿਹਾ ਵੀ ਇਹਦਾ ਚਲਾਨ ਭੁਗਤ ਕੇ ਜਿਹੜੀ ਚਿੱਟ ਸਾਨੂੰ ਲਿਆ ਕੇ ਦਿਖਾ ਦੇ ਤਾਂ ਆਪਣਾ ਮੋਟਰਸਾਈਕਲ ਸੜਕ ਨੂੰ ਜਦੋਂ ਮਰਜ਼ੀ ਆ ਕੇ ਲੈ ਜਾ ਸਕਦਾ। ਕਿੰਨਾ ਚਲਾਨ ਕਿਤੇ ਗਿਆ ਇਹਦਾ। ਸਿਰ ਚਲਾਨ ਤੇ ਦੇਖੋ ਅਸੀਂ ਇੱਥੇ ਹੁਣ ਬੰਦ ਕੀਤਾ। ਇਹ ਹੁਣ ਮੌਕੇ ਤੇ ਜਾ ਕੇ ਆਪਣੇ ਕਾਗਜ਼ ਲੈ ਕੇ ਜਾਊਗਾ ਬੀਟੀਓ ਆਫਿਸ ਉਹਦੇ ਲਿਹਾਜ਼ ਨਾਲ ਉਹ ਇਹਨੂੰ ਆਪੇ ਫਾਇਨਲ ਨੂੰ ਪਾਉਣੀ। ਇਹਨਾਂ ਨੇ ਜਿਹੜੀ ਕਾਰਪੋਰੇਟ ਕੀਤੀ ਸ਼ਹਿਰ ਦੇ ਵਿੱਚ ਇਹਨਾਂ ਨੇ ਇਸ ਮੋਟਰਸਾਈਕਲ ਦੋ ਸੀਗੀ ਵੱਡੇ ਵੱਡੇ ਹੈਲਮਟ ਪਾਏ ਆ ਜਿਹਦੇ ਉੱਪਰ ਉਹ بڑے بڑے ਕੰਨ ਜੇ ਲੱਗੇ ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ ਇਹ ਤਾਂ ਹੁਣ ਜਿਹੜਾ ਦੂਸਰਾ ਮੋਟਰਸਾਈਕਲ ਆ ਉਹਦੇ ਪਿੱਛੇ ਵੀ ਆਪਾਂ ਪਏ ਛੜਣਾ ਉਹ ਵੀ ਨਹੀਂਗਾ ਠੀਕ ਹੈ ਕਿ ਨਹੀਂ ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ ਮੈਂ ਬੇਫਿਕਰ ਹਾਂ ਤੁਸੀਂ ਨਹੀਂ ਸੀਗੇ ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ ਤੁਸੀਂ ਕਿਉਂ ਦਿੱਤਾ ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ ਹੁਸ਼ਿਆਰਪੁਰ ਪੁਲਿਸ ਤੋਂ ਜੀ ਜਿਹੜੀ ਨਿਗਾਹ ਆ ਉਹ ਬਾਜੋਗੇ ਠੀਕ ਹੈ ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ ਉਹਨਾਂ ਦੀ ਬਾਜ ਵਰਗੀ ਨਿਗਾਹ ਹਰ ਟਾਈਮ ਉਹ ਜਦੋਂ ਕਿ ਹਜੀ ਵੀਡੀਓ ਚੱਲਦੀ ਹੈ ਉਹ ਤੁਰੰਤ ਜਿਹੜੀ ਸਾਨੂੰ ਆਉਂਦੀ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਠੀਕ ਹੈ ਕਿ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ ਹੁਣ ਮੋਟਰ ਦੇ ਉੱਪਰ ਪਹਿਚਾਨ ਤੇ ਨਹੀਂ ਸੀਗੀ ਠੀਕ ਹੈ ਕਿ ਨਹੀਂ ਆ ਲੈ ਹੁਣ ਗਿਫਟ ਤੇਰਾ ਜਿਹੜਾ ਮੋਟਰਸਾਈਕਲ ਹੈ ਇਹ ਅਸੀਂ ਬੰਦ ਕਰ ਦਿੱਤਾ ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ ਪਿਹਾਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ ਆਪਣੀ ਜਾਨ ਖਤਰੇ 'ਚ ਪਾਈ ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਏ ਇਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ ਕਿਉਂਕਿ ਤੇਰਾ ਡਰੈੱਸ ਆ ਰਿਹਾ ਅਮਰਸਰ ਦਾ ਤੈਨੂੰ ਇਹ ਪਤਾ ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਗਿਆ ਮੈਂ ਸਵੇਰੇ ਐਸ ਐਚਓ ਬੀ ਡਿਵੀਜ਼ਨ ਅਮਰਸਰ ਐਸ ਐਚਓ ਡੀ ਡਿਵੀਜ਼ਨ ਅਮਰਸਰ ਨੂੰ ਕਰਕੇ ਦੱਸਿਆ ਤੇੱਚ ਤੇਰਾ ਡਰੈੱਸ ਆ ਰਿਹਾ ਗੁਰੂ ਨਾਨਕ ਕਲੋਨੀ ਤਰਨਤਨ ਰੋਡ ਅਮਰਸਰ ਹਾਊਸ ਨੰਬਰ 82 ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ ਪਰ ਅਗਸਤ ਦੌਰਾਨ 13 ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ ਆਹ ਰਿਪੋਰਟ ਮੋਟਰਸਾਈਕਲ 13 ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਗਾ ਤੇ ਮੋਟਰਸਾਈਕਲ ਤੈਨੂੰ ਮਿਲ ਜਾਊਗਾ ਤੇ ਨਹੀਂ ਤੇ ਪੁੱਤੇ ਪੁਲਿਸ ਪ੍ਰਾਪਰਟੀ ਬਣ ਗਈ ਉਹ ਕਹਿੰਦਾ ਉਹ ਕਿਹੜਾ ਛਲਣਾ ਸੀ ਉਹ ਵੀ ਨਹੀਂ ਛੜਣਾ ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਕਿ ਉਹ ਬੰਦਾ ਕੌਣ ਹੈ ਤੇ ਕੌਣ ਦੀ ਤੁਸੀਂ ਕਿ ਭਜੋ ਕਿਧਰ ਭਜਦਾ ਤੁਸੀਂ ਪੁੱਤ ਮਾਰੋ ਸਟੈਂਟ ਤੇ ਤਾਂ ساری ਜ਼ਿੰਦਗੀ ਪਤਾ ਲੱਗ ਜੂਗਾ ਕਿ ਕਿਦਾਂ ਸਟੱਟ ਮਾਰੀ ਆ ਤੁਹਾਨੂੰ ਪੁੱਤ ਪੁੱਤ ਕਰਕੇ ਸਮਝਾਈਦਾ ਕਿ ਬੇਟਾ ਸ਼ਹਿਰ ਦਾ ਮਾਹੌਲ ਨਹੀਂ ਘਰ ਆਉਂਦਾ ਤੈਨੂੰ ਮਹਿਸੂਸ ਹੋ ਰਿਹਾ ਤੇਰੀ ਗਲਤੀ ਹੈ ਹੈ ਜਾਓ ਇਹਨਾਂ ਨੂੰ ਘੱਟ ਦੇਰ ਇਹਨੂੰ ਘੱਟ ਦੇ ਇਹ ਨੂੰ ਰਾਮ ਨਾਲ ਚਲਾ ਕੇ ਪੁਲਿਸ ਰੰਕ ਲੈ। ਹੈ? ਇਹਨਾਂ ਦੇ ਬ੍ਰੇਕ ਕਮਿਟੀ ਵਿੱਚ ਗੋਵੇ। ਇਹਨੂੰ ਪੁਲਿਸ ਰੰਕ ਜਾ ਕੇ ਬੰਦ ਕਰਾ ਦਿਓ। ਹੋਜੀ ਹੋਣੀ ਨਹੀਂ। ਕਟੋਂ ਡਾਣਾ। ਰਾਮ ਨਾਲ ਖਾ। ਮੈਂ ਵੀ ਆਇਆ ਪੁਲਿਸ ਨੇ। ਐਨਾ ਨੰਬਰ ਪੇਡ ਵਿੱਚ ਕਿਉਂ ਰੱਖੀ ਆ? ਫਟ ਗਈ ਸੀ ਜੀ ਫਟ ਗਈ ਸੀ ਤੇ ਨਵੀਂ ਲਵਾਓ ਕੱਖ ਹਾਂ ਜੀ ਲਵਾਣੀ ਤੈਨੂੰ ਇਹ ਪਤਾ ਇਹ ਜਿਸ ਬੰਦੇ ਦਾ ਡਰੈੱਸ ਸਾਡੇ ਪੁਲਿਸ ਦੇ ਸਿਸਟਮ ਵਿੱਚ ਆਇਆ ਅਮਰਸਰ ਮੈਂ ਅਮਰਸਰ ਵੀ ਪੁਲਿਸ ਟੀਮ ਭੇਜੀ ਆਪਣੀ ਇਹ ਮਤ ਕਰੋ ਕਿ ਤੁਸੀਂ ਹਿਆਰਪੁਰ ਵਿੱਚ ਸਟੰਟ ਮਾਰ ਜੂਗਾ ਕਿ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ ਅਸੀਂ ਅਮਰਸਰ ਵੀ ਜਾਣਾ ਉਹਦੇ ਘਰ ਇਹ ਕਿਹਦਾ ਪਰ ਤੂੰ ਲੱਕੀ ਲਈ ਤੂੰ ਸਾਨੂੰ ਮਿਲ ਗਿਆ ਇੱਥੇ